ਦੇਖੋ, ਅੱਜ ਪੂਰੀ ਦੁਨੀਆ ਦੇ ਵਿੱਚ ਗਣਤੰਤਰਤਾ ਦਿਵਸ 77ਵਾਂ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹ ਦਿਹਾੜਾ ਸਾਨੂੰ ਇੱਕ ਸੰਵਿਧਾਨ ਦੇ ਅਕੋਰਡਿੰਗ ਹੀ ਮਿਲਿਆ। ਇਹ ਮਿਲਿਆ ਕਿ ਆਪਾਂ ਨੂੰ ਇੱਕ ਆਜ਼ਾਦੀ ਦੇ ਵਾਸਤੇ ਜਿਹੜਾ ਸੰਵਿਧਾਨ ਮਿਲਿਆ ਕਿ ਆਪਾਂ ਨੂੰ ਇੱਕ ਦੇਸ਼ ਦੇ ਵਿੱਚ ਰਹਿ ਕੇ ਕਾਨੂੰਨ ਦੀ ਪਾਲਣਾ ਔਰ ਕਾਨੂੰਨ ਦੇ ਪ੍ਰਤੀ ਜੋ ਵੀ ਇਨਸਾਫ ਦੇ ਮੰਨਣਾ ਚਾਹੁੰਦੇ ਹਾਂ, ਉਹਦੇ ਅਕੋਰਡਿੰਗ ਇਹ ਗਣਤੰਤਰਤਾ ਦਿਵਸ ਮਨਾਇਆ ਜਾ ਰਿਹਾ। ਉਹਦੇ ਲਈ ਮੈਂ ਪੂਰੇ ਦੇਸ਼ ਵਾਸੀਆਂ ਨੂੰ ਸ਼ੁਭਕਾਮਨਾ ਪੇਸ਼ ਕਰਦਾ ਹਾਂ। ਦੇਖੋ, ਇਹ ਸਾਰੇ ਮੁਸਲਿਮ ਕਮਿਊਨਿਟੀ ਦੇ ਬੱਚੇ ਨੇ। ਇਹ ਸਾਨੂੰ ਇਹੀ ਕਹਿਣਾ ਚਾਹ ਰਹੇ ਹਾਂ ਅਸੀਂ ਕਿ ਪੂਰੀ ਦੁਨੀਆ ਦੇ ਵਿੱਚ ਅੱਜ ਜਿਹੜੀਆਂ ਨਫ਼ਰਤਾਂ ਫੈਲਾਈਆਂ ਜਾ ਰਹੀਆਂ ਨੇ, ਨਫ਼ਰਤਾਂ ਨੂੰ ਫੈਲਾਉਣ ਤੋਂ ਹਟਾ ਕੇ ਇੱਕ ਦੇਸ਼ ਨੂੰ, ਇੱਕ ਮੁਲਕ ਨੂੰ ਮੰਨਣ ਵਾਲੇ ਆਪਾਂ ਬਣ ਜਾਈਏ। ਉਹਦੇ ਵਾਸਤੇ ਹੀ ਅੱਜ ਅਸੀਂ ਆਪਣੇ ਮੁਹੱਲੇ ਮੁਹੱਲਾ ਕਮੱਗਰਾਂ ਦੇ ਵਿੱਚ, ਲੋਹਾ ਬਾਜ਼ਾਰ ਦੇ ਵਿੱਚ ਅਸੀਂ ਆਪਣੇ ਮੁਸਲਿਮ ਕਮਿਊਨਿਟੀ ਦੇ ਬੱਚਿਆਂ ਦੇ ਨਾਲ, ਨਾਲ ਸਾਡੇ ਪ੍ਰਧਾਨ ਜੀ ਵੀ ਆ, ਸਾਡੇ ਹਰ ਕਮਿਊਨਿਟੀ ਦੇ ਬੰਦੇ ਉਰੇ ਸਾਡੇ ਨਾਲ ਨਾਲ ਰਲ ਮਿਲ ਕੇ ਇਹਨੂੰ ਗਣਤੰਤਰਤਾ ਦਿਵਸ ਹੈ ਜਿਹੜਾ, ਇਹ ਅਸੀਂ ਇਹ ਮਨਾ ਰਹੇ ਹਾਂ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਸਾਰੇ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ 26 ਜਨਵਰੀ ਦੀਆਂ ਲੱਖ ਲੱਖ ਵਧਾਈਆਂ। ਤੇ ਸਾਡਾ ਜਿਹੜਾ ਇਹ ਦੇਸ਼ ਹੈ, ਇਹ ਸਾਰਾ ਇੱਕ ਪਿਆਰ ਮੁਹੱਬਤ ਦਾ ਗੁਲਦਸਤਾ ਹੈ ਔਰ ਸਾਰੇ ਸਾਡੇ ਇਸ ਇਮਤਿਆਜ਼ ਸਰ ਨੂੰ ਅਸੀਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਜੋ ਸਾਡੇ ਬੱਚਿਆਂ ਨੂੰ ਮੋਟੀਵੇਟ ਕਰਦੇ ਨੇ ਔਰ ਬੱਚਿਆਂ ਨੂੰ ਇਹਦੇ ਬਾਰੇ ਪਤਾ ਲੱਗਦਾ ਹੈ ਕਿ ਇੰਡੀਪੈਂਡੈਂਸ ਡੇ ਕੀ ਹੈ, ਰਿਪਬਲਿਕ ਡੇ ਕੀ ਹੈ। ਬੱਚਿਆਂ ਨੂੰ ਇਹਦੇ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ ਔਰ ਆਪਣੇ ਵਤਨ ਨਾਲ ਮੁਹੱਬਤ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਤੇ ਮੈਂ ਇੱਕ ਸ਼ੇਰ ਕਹੂੰਗੀ। वफ़ादारी हो यूं ही वतन से, ये कुरान कहता है। वफ़ादारी हो वतन से, ये यूं ही कुरान कहता है, इसीलिए हम दिल में हिंदुस्तान रखते हैं। अस्सलाम।